ਵੇ ਤੂੰ ਇੱਥੇ ਮੰਜੇ ਤੋੜੀ ਜਾਨਾ ਵੇ, ਮੈਂ ਉਧਰੋਂ ਗੋਹਾ ਪੱਥ ਕੇ ਆਈ ਹਾਂ। ਮੈਂ ਨਰੇਗਾ ਦੇ ਦਿਹਾੜੀਆਂ ਲਾਈ ਜਾਂਦੀ ਹਾਂ, ਤੂੰ ਇੱਥੇ ਬੈਠਾ ਮੇਰੇ ਦੰਦ ਕਢਾਈ ਜਾਨਾ ਹੈ। ਬੰਤੇ, ਕੰਮ ਕਰ ਲੈ ਕੋਈ ਯਾਰ। ਉਹ ਨਾ ਮੇਰੇ ਸਾਲੇ ਦੀਏ, ਜੇ ਤੂੰ ਨਰੇਗਾ ਸਾਂਭਦੀ ਆ, ਮੈਂ ਝੋਲੀ 'ਚ ਸਾਰਾ ਪੰਜਾਬ ਸਾਂਭੀ ਬੈਠਾ ਹੈ। ਮੇਰਾ ਨਹੀਂ ਤੈਨੂੰ ਪਤਾ ਜਾਂ ਮੈਂ ਤੋਂ ਨਹੀਂ ਹੁੰਦਾ ਕੋਈ ਕੰਮ ਕੁਮ, ਮੈਂ ਤਾਂ ਪੰਜਾਬ ਹੀ ਸਾਂਭਣਾ ਆਪਦਾ, ਮੈਂ ਤਾਂ ਸੇਵਾ ਕਰਨੀ ਆ ਪੰਜਾਬ ਦੀ, ਤੂੰ ਜੋ ਕਰਨਾ ਕਰ ਲੈ। ਵੇ ਕਿਉਂ ਤੂੰ ਮੇਰੇ ਮੂੰਹ ਸੁਣਨਾ ਵੀ ਠੱਗੀਆਂ ਠੋਰੀਆਂ ਕਰਦੇ ਹੋ ਪੰਜਾਬ ਦੀ ਕਮਾਈ ਚੋਂ। ਚੱਲ ਠੀਕ ਆ, ਤੂੰ ਨਹੀਂ ਕੁਛ ਕਰਨਾ, ਮੈਂ ਚੱਲੀ ਆ ਪੇਕੇ, ਠੀਕ ਆ? ਆਪਦੀ ਰੋਟੀ ਪਾਣੀ ਕੁਛ ਨਾ ਖਾਈ, ਮੇਰੀਆਂ ਦਵਾਈਆਂ ਜਾ ਕੇ ਪਾਣੀ 'ਚ ਘੋਲ ਕੇ ਪੀ ਲਿਆ ਕਰੀਂ, ਠੀਕ ਆ? ਉਹੀ ਤੈਨੂੰ ਸਾਰਾ ਕੁਛ, ਬਸ ਉਹੀ ਖਾ ਪੀ ਲਿਆ ਕਰੀਂ, ਪੀਣ ਵਾਲੀ ਦਵਾਈ ਪਿਆਸ ਲੱਗੀ ਪੀਆ ਕਰੀਂ, ਰੋਟੀ ਖਾਣੀ ਆ ਗੋਲੀਆਂ ਖਾ ਲਿਆ ਕਰੀਂ, ਚੰਗਾ? ਉਹਦੀ ਥਾਂ ਤੇ ਮੈਂ ਚੱਲੀ ਆ ਪੇਕੇ, ਤੂੰ ਇੱਥੇ ਬੈਠਾ ਰਹਿ ਬੇਨਕੰਮਾ। ਨਹੀਂ ਤੂੰ ਤੁਰਦੀ ਲੱਗਾ, ਫੋਕੀਆਂ ਧਮਕੀਆਂ ਜੱਟ ਨੂੰ ਨਾ ਦੇ, ਠੀਕ ਆ? ਆਹੋ, ਕਿਸੇ ਬਿਨਾਂ ਗੱਡਾ ਨਹੀਂ ਖੜਦਾ ਮੇਰਾ। ਹਾਂ, ਪਹਿਲਾਂ ਵੀ ਬਸ ਯਾਰ ਕੱਲਾ ਹੀ ਸੀ, ਉਦੋਂ ਵੀ ਨੌਕਰਾਂ ਚਾਕਰਾਂ ਨਾਲ ਕੰਮ ਚਲਾਈ ਜਾਂਦਾ ਸੀ, ਹੁਣ ਤਾਂ ਹੀ ਤੈਨੂੰ ਲਿਆਉਂਦਾ ਸੀ, ਏਡਾ ਨਹੀਂ ਕੋਈ ਘਾਟਾ ਮੈਨੂੰ ਲੱਗਿਆ। ਚੱਲ ਨਿਕਲ ਜਾ ਫਿਰ।